ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ। ਕਹਿੰਦੇ ਜਬੇ ਬਾਣ ਲੱਗਿਓ, ਤਬੇ ਰੋਸ ਜਾਗਿਓ। ਹਰ ਰੋਜ਼ ਨਵੀਆਂ ਨਵੀਆਂ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ, ਪਰ ਜਿਹੜਾ ਕੁਛ ਰਾਏਕੇ ਕਲਾਂ ਦੇ ਵਿੱਚ ਵਾਪਰਿਆ, ਅਤੀ ਨਿੰਦਣਯੋਗ ਕਾਰਵਾਈ ਹੈ। ਜਿੰਨੀ ਇਹਦੀ ਨਿੰਦਾ ਕੀਤੀ ਜਾਵੇ, ਉਨੀ ਘੱਟ ਹੈ। ਪਰ ਇੱਕ ਗੱਲ ਜ਼ਰੂਰ ਸਾਨੂੰ ਸਮਝਣੀ ਚਾਹੀਦੀ ਹੈ ਬਈ ਦਲਿਤ ਭਾਈਚਾਰੇ ਦੇ ਉੱਪਰ ਹੀ ਇਸ ਤਰ੍ਹਾਂ ਦਾ ਜ਼ੁਲਮ ਕਿਉਂ ਹੁੰਦਾ ਹੈ ਬਾਰ-ਬਾਰ? ਤੁਸੀਂ ਸਾਰੇ ਸਮਝਦੇ ਹੋ ਕਿ ਹਰ ਰੋਜ਼ 35-40 ਸਾਲ ਤੋਂ ਕਿਰਨਜੀਤ ਸਿੰਘ ਗਹਿਰੀ ਇਹਨਾਂ ਧੱਕੇਸ਼ਾਹੀਆਂ ਦੇ ਖਿਲਾਫ ਡਟ ਕੇ ਆਵਾਜ਼ ਬੁਲੰਦ ਕਰਦਾ ਤੇ ਖੜਾ। ਕੁਲਵਿੰਦਰ ਨੇ ਹਿੰਮਤ ਕੀਤੀ, ਸਾਰੀ ਗੱਲ ਸੱਚਾਈ ਬਿਆਨ ਕੀਤੀ ਕੱਲ੍ਹ ਐਸਪੀ ਸਾਹਿਬ ਦੇ ਸਾਹਮਣੇ ਵੀ ਤੇ ਅੱਜ ਇੱਥੇ ਮਾਈਕ ਦੇ ਵਿੱਚ ਵੀ। ਸੱਚਾਈ ਸਾਥੀਓ ਕਹਿਣੀ ਬੜੀ ਔਖੀ ਹੈ ਤੇ ਸੁਣਨੀ ਵੀ ਬਹੁਤ ਔਖੀ ਹੈ। ਸ਼ੁਰੂਆਤ ਕਿੱਥੋਂ ਹੁੰਦੀ ਹੈ, ਗਲਤੀ ਕਿਹਦੀ ਹੈ? ਮੈਂ ਕਹੂੰਗਾ ਕਿ ਐਸਐਸਪੀ ਬਠਿੰਡਾ ਦੀ ਇਹ ਨਲਾਇਕੀ ਹੈ। ਜਦੋਂ ਹਰ ਸਾਲ ਮੇਲਾ ਲੱਗਦਾ ਤੇ ਹਰ ਸਾਲ ਪਤਾ ਹੈ ਬਈ ਇੱਥੇ ਇਕੱਠ ਵੱਧ ਹੋਣਾ ਹੈ, ਤੇ ਜ਼ਿੰਮੇਵਾਰ ਜੋ ਵਿਅਕਤੀ ਜਾ ਕੇ ਲਿਖਤੀ ਤੌਰ ਤੇ ਦਰਖਾਸਤ ਦੇ ਕੇ ਆਉਂਦੇ ਹੈ, ਤੁਸੀਂ ਇੱਥੇ ਫੋਰਸ ਨਹੀਂ ਭੇਜਦੇ, ਤਾਂ ਸਭ ਤੋਂ ਪਹਿਲਾਂ ਤਾਂ ਨਲਾਇਕੀ ਇੱਥੇ ਐਸਐਸਪੀ ਬਠਿੰਡਾ ਦੀ ਹੈ, ਪੁਲਿਸ ਨਾ ਭੇਜਣੀ। ਕਿ ਜਿਵੇਂ ਪਹਿਲਾਂ ਹੁੰਦਾ ਹੈ ਸਾਡੇ ਨਾਲ ਤੇ ਹੁਣ ਵੀ ਹੋ ਰਿਹਾ ਹੈ ਕਿ ਪਹਿਲਾਂ ਵੀ ਕੁੱਟਮਾਰ ਹੋਵੇ, ਉਹਨਾਂ ਧੱਕੇਸ਼ਾਹੀ ਹੋਵੇ, ਤੇ ਫਿਰ ਤੁਸੀਂ ਆਮ ਆਦਮੀ ਪਾਰਟੀ ਦੇ ਕਿਸੇ ਲੀਡਰ ਕੋਲ ਜਾਓ ਤੇ ਤੁਸੀਂ ਆਮ ਆਦਮੀ ਪਾਰਟੀ ਨਾਲ ਜੁੜੋ। ਕੁੱਟ-ਕੁੱਟ ਕੇ ਲੋਕਾਂ ਨੂੰ ਨਾਲ ਰਲਾਉਣ ਦੀ ਇਹ ਸਾਜ਼ਿਸ਼ ਹੈ। ਪਰ ਭਾਈ, ਇਹ ਦਲਿਤ ਭਾਈਚਾਰਾ ਜਿਹੜਾ, ਜਿਹਦੀ ਆਬਾਦੀ ਪੰਜਾਬ ਦੇ ਵਿੱਚ 40% ਹੈ, ਤੇ ਕੁੱਟਮਾਰ ਕਰਕੇ ਨਾ ਤਾਂ ਇਹ ਨਾਲ ਇੱਥੇ ਕਿਸੇ ਨਾਲ ਰਹੇ ਤੇ ਨਾ ਇਹ ਰਲੇ। 17 ਤਰੀਕ ਦੀ ਘਟਨਾ ਹੈ, 18 ਤਰੀਕ ਦੀ ਘਟਨਾ ਹੈ। ਤੇ ਜਾਂਦੇ ਹੋ, ਜਿਨ੍ਹਾਂ ਨੂੰ ਤੁਸੀਂ ਹੁਣ ਤੱਕ ਵੋਟਾਂ ਪਾ ਕੇ ਸਰਕਾਰ ਬਣਾਈ ਝਾੜੂ ਵਾਲਿਆਂ ਦੀ, ਕੋਈ ਤੁਹਾਨੂੰ ਪੁੱਛਣ ਆਇਆ?
ਆਇਆ ਕੋਈ ਤੁਹਾਨੂੰ ਪੁੱਛਿਆ ਪਿੰਡ ਦੇ ਵਿੱਚ ਕੀ ਵਾਪਰਿਆ? ਮੈਨੂੰ ਜਦੋਂ ਫੋਨ ਆਇਆ, ਮੈਨੂੰ ਯਾਦ ਨਹੀਂ ਕਿਹਦਾ ਫੋਨ ਆਇਆ ਸੀ, ਤੇ ਮੈਂ ਉਹਨਾਂ ਕਿਹਾ ਮੈਂ ਵੈਸੇ ਰਾਏਕੇ ਕਲਾਂ ਜਾਣਾ ਹੈ। ਮੈਂ ਕਿਹਾ ਮੈਂ ਰਾਏਕੇ ਕਲਾਂ ਵੈਸੇ ਹੀ ਜਾਣਾ ਹੈ, ਪਤਾ ਕਰਕੇ ਆਉਣਾ ਕਿ ਇਹ ਘਟਨਾ ਵਾਪਰੀ ਕੀ ਆ, ਹੋਇਆ ਕੀ ਹੈ।
ਹਾਂਜੀ ਸਰ, ਅੱਜ ਦਾ ਕੀ ਮਾਮਲਾ ਹੈ? ਤੁਸੀਂ ਪਿੰਡ ਰਾਏਕੇ ਕਲਾਂ ਆਏ ਹੋ, ਕੀ ਮਸਲਾ ਹੈ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ ਤੇ ਕੇਕੇਸੀ ਵਿਭਾਗ ਕਾਂਗਰਸ ਪਾਰਟੀ ਪੰਜਾਬ ਪ੍ਰਦੇਸ਼। ਅੱਜ ਮੈਂ ਰਾਏਕੇ ਕਲਾਂ ਪਿੰਡ ਆਇਆ ਇਹ ਦੇਖਣ ਵਾਸਤੇ ਕਿ ਪਿਛਲੀ 17 ਤਰੀਕ ਨੂੰ ਇੱਥੇ ਇੱਕ ਝਗੜਾ ਹੋਇਆ, ਤਾਂ ਉਹ ਝਗੜੇ ਦੇ ਦੌਰਾਨ ਇੱਕ ਸੋਨੂ ਨਾਂ ਦਾ ਕੋਈ ਵਿਅਕਤੀ ਹੈ, ਉਹਦੇ ਕਿਸੇ ਬੰਦੇ ਨੇ ਸੱਟ ਮਾਰੀ। ਜਿਹੜੇ ਇਹ ਦਲਿਤ ਭਾਈਚਾਰੇ ਦੇ ਘਰਾਂ ਦੇ ਲੋਕ ਹੈਗੇ ਆ, ਇਹ ਸਾਰੇ ਉਹਨਾਂ ਨੂੰ ਸੰਭਾਲਣ ਵਾਸਤੇ ਲੱਗੇ। ਕੋਈ ਬੰਦਾ ਉਹਨੂੰ ਹਸਪੀਟਲ ਲੈ ਕੇ ਗਿਆ, ਕੋਈ ਕਿਵੇਂ ਨਾ ਕਿਵੇਂ ਸਾਰੇ ਇਸ ਜਦੋਂ ਉਦੋਂ ਬਾਅਦ ਪੁਲਿਸ ਆਉਂਦੀ ਹੈ ਤੇ ਪੁਲਿਸ ਦੇ ਨਾਲ ਝੜਪ ਹੋ ਜਾਂਦੀ ਹੈ। ਇਹ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਿਹੜੀ ਪੁਲਿਸ ਨਾਲ ਝੜਪ ਹੋਈ, ਲੜਾਈ ਹੋਈ, ਉਹਦੇ 'ਚ ਪਿੰਡ ਦੇ ਬੰਦੇ ਕੋਈ ਨਹੀਂ ਸੀ, ਬਲਕਿ ਬਾਹਰਲੇ ਬੰਦੇ ਸੀ ਜਿਨ੍ਹਾਂ ਨਾਲ ਲੜਾਈ ਹੋਈ ਹੈ। ਜਿਹੜੇ ਮੰਦਰ ਕਮੇਟੀ ਜਿੱਥੇ ਮੇਲਾ ਲੱਗਦਾ ਹੈ, ਉਹਦੇ 'ਚ ਇੱਕ ਕੁਲਵਿੰਦਰ ਸਿੰਘ ਹੈ ਤੇ ਇੱਕ ਮੈਂਬਰ ਪੰਚਾਇਤ ਹੈਗੇ ਆ ਕੋਈ ਸੋਹਣ ਸਿੰਘ ਤੇ ਹੋਰ ਸਾਥੀ, ਉਹ ਪਹਿਲਾਂ ਲਿਖਤੀ ਤੌਰ ਤੇ ਪੁਲਿਸ ਨੂੰ ਇਹ ਦਰਖਾਸਤ ਦੇ ਕੇ ਆਏ ਕਿ ਸਾਡੇ ਪਿੰਡ ਰਾਏਕੇ ਕਲਾਂ ਮੇਲਾ ਲੱਗਣਾ ਹੈ ਤੇ ਉੱਥੇ ਪੁਲਿਸ ਦੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਜਾਵੇ। ਪੁਲਿਸ ਦੀ ਐਡੀ ਨਲਾਇਕੀ ਰਹੀ, ਲੋਕਾਂ ਤੋਂ ਪਤਾ ਲੱਗਦਾ ਕਿ ਪੁਲਿਸ ਦਾ ਇੱਕ ਹੋਮਗਾਰਡ ਦਾ ਜਵਾਨ ਵੀ ਇੱਥੇ ਨਹੀਂ ਆਇਆ। ਜਦੋਂ ਲੜਾਈ ਝਗੜੇ ਦਾ ਮਾਹੌਲ ਬਣਿਆ ਤਾਂ ਉਦੋਂ ਪਿੰਡ ਦੇ ਲੋਕਾਂ ਨੇ ਫੋਨ ਵੀ ਕੀਤੇ ਪੁਲਿਸ ਨੂੰ, ਕਿਹਾ ਕਿ ਲੜਾਈ ਦਾ ਮਾਹੌਲ ਹੈ। ਇੱਕ ਵਾਰ ਪੁਲਿਸ ਆਈ, ਇੱਕ ਥਾਣੇਦਾਰ ਕੋਈ ਆਇਆ, ਇੱਕ ਸਿਪਾਹੀ ਨਾਲ ਕੋਈ ਆਇਆ, ਤਾਂ ਆ ਕੇ ਫਿਰ ਚਲੇ ਗਏ। ਜਦੋਂ ਫਿਰ ਮਾਹੌਲ ਬਣਦਾ ਲੜਾਈ ਦਾ ਤਾਂ ਫਿਰ ਇਹਨਾਂ ਨੂੰ ਫੋਨ ਕੀਤੇ ਜਾਂਦੇ ਆ, ਕਹਿੰਦੇ ਹੁਣ ਨਹੀਂ ਅਸੀਂ ਆਉਂਦੇ। ਤੋ ਇੱਕ ਪਾਸੇ ਤਾਂ ਪੁਲਿਸ ਤੇ ਭਗਵੰਤ ਮਾਨ ਦੀ ਸਰਕਾਰ ਇਹ ਕਹਿੰਦੀ ਹੈ ਕਿ ਸਾਡੀ ਪੁਲਿਸ ਜਿਹੜੀ ਹੈ ਸਪੌਟ ਤੇ 5 ਮਿੰਟ 'ਚ ਪਹੁੰਚਦੀ ਹੈ। ਉਦੋਂ ਬਾਅਦ ਵੀ ਪੁਲਿਸ ਨਹੀਂ ਆਈ। ਜਦੋਂ ਪੁਲਿਸ ਆਈ ਤੇ ਪੁਲਿਸ ਨੇ ਆ ਕੇ ਲੜਾਈ ਮਿਟਾਉਣ ਦੀ ਬਜਾਏ ਇੱਥੇ ਲੜਾਈ ਨੂੰ ਵਧਾ ਤਾ। ਲੜਾਈ ਵੱਧ ਗਈ, ਕੌਣ ਸੱਟਾਂ ਮਾਰ ਗਿਆ, ਕੌਣ ਨਹੀਂ ਮਾਰ ਗਿਆ, ਇਸ ਵੱਲ ਕਿਸੇ ਨੇ ਨਹੀਂ ਦੇਖਿਆ। ਪਰ ਇਹਨਾਂ ਦਾ ਕਹਿਣਾ ਹੈ ਕਿ ਨਿੱਕੇ ਨਿੱਕੇ ਜਿਨ੍ਹਾਂ ਦੇ ਬੱਚੇ ਹੈ, ਇਹ ਬੀਬੀਆਂ ਸਾਰੀਆਂ, ਸਾਰੇ ਪਰਿਵਾਰ ਅੱਜ 300-400 ਬੰਦਾ ਇਕੱਠਾ ਹੋ ਕੇ ਉਹਨਾਂ ਨੇ ਦੱਸਿਆ ਕਿ ਸਾਡੇ ਨਜਾਇਜ਼ ਬੰਦਿਆਂ ਨੂੰ ਜਿਹੜਾ ਉਹ ਫੜਿਆ ਗਿਆ। ਇੱਕ ਮੁੰਡਾ ਕੋਈ ਬਲਵਿੰਦਰ ਆ, ਉਹਦਾ ਹਸਪਤਾਲ ਦੇ ਵਿੱਚ ਜਿਹਦੇ ਸੱਟ ਵੱਜੀ ਸੀ, ਉਹਨੂੰ ਦਾਖਲ ਕਰਾਉਣ ਗਿਆ ਵਾ, ਉਹਦੀ ਲੋਕੇਸ਼ਨ ਹਸਪਤਾਲ ਦੀ ਹੈ। ਇੱਕ ਕੋਈ ਬੰਦਾ ਕੁਟੀਆ ਦੇ ਵਿੱਚ, ਕੁਟੀਆ ਦੇ ਕੋਲ ਖੜ੍ਹਾ ਹੈ, ਜਾਂ ਕੋਈ ਬੰਦਾ ਵੈਸੇ ਹੀ ਸਿੰਪਲੀ ਖੜ੍ਹ ਜਾਂਦਾ ਹੈ, ਉਹ ਖੜ੍ਹਾ ਹੈ। ਕੁਛ ਮੁੰਡੇ ਕਹਿੰਦੇ ਫੌਜ 'ਚ ਭਰਤੀ ਹੋਣ ਗਏ ਸੀ ਪੰਚਕੂਲੇ ਤੋਂ, ਉਹਨਾਂ ਨੂੰ ਫੜ ਕੇ ਲਿਆਂਦਾ। ਮਤਲਬ ਸ਼ਡਿਊਲ ਕਾਸਟ ਭਾਈਚਾਰੇ ਦੇ, ਦਲਿਤ ਭਾਈਚਾਰੇ ਦੇ ਨੌਜਵਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਕਿਤੇ ਨਾ ਕਿਤੇ ਕੁਝ ਘੜੰਮ ਚੌਧਰੀ ਵੀ ਇਹਦੇ ਵਿੱਚ ਲੱਗੇ ਹੋਏ ਨੇ, ਮੈਂ ਸਮਝਦਾ। ਲੋਕਾਂ ਤੋਂ ਪਤਾ ਲੱਗਦਾ ਕਿ ਉਹ ਜਾਣਬੁੱਝ ਕੇ ਇਹਨਾਂ ਨੂੰ ਦਬਾਉਣ ਦੇ ਲਈ, ਇਹਨਾਂ ਨੂੰ ਡਰਾਉਣ ਦੇ ਲਈ ਜਿਹੜਾ ਮਾਹੌਲ ਬਣਾ ਕੇ, ਮੈਂ ਇਹ ਵੀ ਕਹੂੰਗਾ ਕਿ ਆਮ ਆਦਮੀ ਪਾਰਟੀ ਦੇ ਲੋਕ ਤੇ ਇਹ ਅਫੀਸਰ ਤੇ ਇਹ ਦੂਜਾ ਭਾਈਚਾਰਾ ਜਿਹੜਾ ਹੈਗਾ, ਜਿਹੜੇ ਇਹਨਾਂ ਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਆ, ਉਹ ਇਹਨਾਂ ਨੂੰ ਡਰਾ ਡਰਾ ਕੇ ਆਪਦੇ ਨਾਲ ਰਲਾਉਣਾ ਚਾਹੁੰਦੇ ਆ। ਸੋ ਭਗਵੰਤ ਮਾਨ ਜੀ, ਇਹ ਤੁਹਾਡੀ ਸਰਕਾਰ ਦਾ ਇਨਸਾਫ ਹੈ ਕਿ ਅੱਜ ਗਰੀਬ ਭਾਈਚਾਰੇ ਦੇ 35 ਨਾਮਾਲੂਮ ਵਿਅਕਤੀਆਂ ਦੇ ਉੱਤੇ ਪਰਚਾ ਦਿੱਤਾ ਗਿਆ।
ਤਕਰੀਬਨ 8-9 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਕੋਈ ਵੀ ਦੋਸ਼ੀ ਨਹੀਂ। ਇਹਦੇ ਸਬੰਧ 'ਚ ਅਸੀਂ ਪਿਛਲੇ ਦਿਨੀਂ ਡੀਆਈਜੀ ਬਠਿੰਡਾ ਨੂੰ ਮਿਲੇ ਹਾਂ। ਉਹਨਾਂ ਨੇ ਐਸਪੀਡੀ ਜਸਮੀਤ ਸਿੰਘ ਦੀ ਡਿਊਟੀ ਲਾਈ ਹੈ ਇਨਕੁਆਇਰੀ ਕਰਨ ਵਾਸਤੇ। ਡੀਐਸਪੀ ਰੂਰਲ ਜਿਹੜੇ ਹੈਗੇ ਆ ਹਰਜੀਤ ਮਾਨ, ਉਹਨਾਂ ਨਾਲ ਵੀ ਗੱਲ ਹੋਈ ਹੈ। ਇੱਥੇ ਆ ਕੇ ਪਤਾ ਲੱਗਿਆ ਕਿ 70 ਸਾਲ ਦਾ ਕੋਈ ਬਜ਼ੁਰਗ ਗੁਰਦਿੱਤ ਸਿੰਘ ਵੀ ਹੈ, ਉਹਨੂੰ ਵੀ ਫੜ ਕੇ ਉਹਦੇ ਪਰਚੇ ਦੇ ਵਿੱਚ ਪਾਇਆ ਗਿਆ। ਹੋਰ ਵੀ ਬਹੁਤ ਸਾਰੇ ਜਿਹੜੇ ਨਜਾਇਜ਼ ਕੀਤਾ ਜਾ ਰਿਹਾ, ਪੁਲਿਸ ਦਹਿਸ਼ਤ ਦਾ ਮਾਹੌਲ ਬਣਾ ਰਹੀ ਹੈ। ਸੋ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਤੇ ਕਾਂਗਰਸ ਪਾਰਟੀ ਦਾ ਕੇਕੇਸੀ ਵਿਭਾਗ ਮਜ਼ਦੂਰ ਮੁਲਾਜ਼ਮ ਦਾ ਚੇਅਰਮੈਨ ਪੰਜਾਬ ਹੋਣ ਦੇ ਨਾਤੇ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦਾ, ਬਠਿੰਡਾ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਸੁਧਰ ਜਾਓ। ਪੰਜਾਬ ਦੇ 40% ਦਲਿਤ ਭਾਈਚਾਰੇ ਦੀ ਆਬਾਦੀ ਹੈ, ਹੁਣ ਇਹ ਕਿਸੇ ਦੀ ਗੁਲਾਮੀ ਮਨਜ਼ੂਰ ਨਹੀਂ ਕਰਨਗੇ। 27 ਤਰੀਕ ਨੂੰ ਬਠਿੰਡਾ ਦੇ ਅੰਬੇਡਕਰ ਪਾਰਕ ਦੇ ਵਿੱਚ ਅਸੀਂ ਭਾਈਚਾਰੇ ਦਾ ਇੱਕ ਇਕੱਠ ਰੱਖਿਆ ਹੈ ਤੇ ਉਸ ਇਕੱਠ ਦੇ ਵਿੱਚ ਫੈਸਲਾ ਕਰਾਂਗੇ, ਤੈਅ ਕਰਾਂਗੇ। ਜੇ ਨਿਰਦੋਸ਼ ਜਿਹੜੇ ਫੜੇ ਹੋਏ ਵਿਅਕਤੀ ਹੈ, ਉਹਨਾਂ ਨੂੰ ਰਿਹਾ ਕੀਤਾ ਜਾਂਦਾ ਹੈ, ਤਾਂ ਉਹੋ ਜਿਹਾ ਐਕਸ਼ਨ ਲਿਖਾਂਗੇ। ਜੇ ਨਿਰਦੋਸ਼ ਵਿਅਕਤੀਆਂ ਨੂੰ ਰਿਹਾ ਨਹੀਂ ਕੀਤਾ ਜਾਂਦਾ ਤੇ ਪੁਲਿਸ ਵੱਲੋਂ ਦਹਿਸ਼ਤ ਦਾ ਮਾਹੌਲ ਖਤਮ ਨਹੀਂ ਕੀਤਾ ਜਾਂਦਾ, ਤਾਂ ਉਹਦੇ ਖਿਲਾਫ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਤੇ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਕਹਿ ਕੇ ਕਾਂਗਰਸ ਪਾਰਟੀ ਵੱਲੋਂ ਸੰਘਰਸ਼ ਆ ਜਿਹੜਾ ਉਹ ਤਿੱਖਾ ਕਰਾਂਗੇ। ਜਦ ਤੱਕ ਇਸ ਦਲਿਤ ਭਾਈਚਾਰੇ ਨੂੰ ਇਨਸਾਫ ਨਹੀਂ ਮਿਲਦਾ, ਕਿਰਨਜੀਤ ਸਿੰਘ ਗਹਿਰੀ ਤੇ ਮੇਰੀ ਨੈਸ਼ਨਲ ਦਲਿਤ ਮਹਾਪੰਚਾਇਤ ਦੀ ਜਿਹੜੀ ਟੀਮ ਹੈ, ਟਿਕ ਕੇ ਨਹੀਂ ਬੈਠੇਗੀ।
ਤੁਸੀਂ ਸ਼ਡਿਊਲ ਕਾਸਟ ਦੀ ਗੱਲ ਕੀਤੀ ਹੈ ਵੀ ਜਿੰਨੇ ਬੰਦੇ ਫੜੇ ਉਹ ਸ਼ਡਿਊਲ ਕਾਸਟ ਦੇ ਹੈ ਕਿ ਪਿੰਡ ਦੇ ਵਿੱਚ ਹੋਰ ਨਹੀਂ?
ਇਹਦੇ 'ਚ ਦੇਖੋ, ਇਹ ਗੱਲ ਵੀ ਹਾਂ, ਬੜੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਆ, ਸਿਰਫ ਉਹਨਾਂ ਨੂੰ ਹੀ ਫੜਿਆ ਜਾ ਰਿਹਾ। ਦੂਜੀ ਗੱਲ, ਉਹਨਾਂ ਦੇ ਘਰਾਂ ਦੇ ਵਿੱਚ ਭੰਨ ਤੋੜ ਵੀ ਕਰੀ ਆ ਪੁਲਿਸ ਨੇ। ਇਹਨਾਂ ਨੇ ਦੱਸਿਆ ਕਿ ਪੁਲਿਸ ਨੇ ਉਹਨਾਂ ਦੇ ਪਸ਼ੂਆਂ ਨੂੰ ਖੋਲ੍ਹਿਆ, ਪਸ਼ੂਆਂ ਨੂੰ ਕੁੱਟਿਆ ਵੀ, ਬੀਬੀਆਂ ਨੂੰ ਵੀ ਗ੍ਰਿਫਤਾਰ ਕੀਤਾ।
ਕਿਉਂ, ਕਾਰਨ?
ਮਤਲਬ ਦਲਿਤ ਭਾਈਚਾਰੇ ਦੇ ਉੱਪਰ ਦਹਿਸ਼ਤ ਦਾ ਮਾਹੌਲ ਬਣਾਉਣਾ ਚਾਹੁੰਦੇ ਆ। ਤੋਂ ਪਹਿਲਾਂ ਤਾਂ ਇਹ ਨਲਾਇਕੀ ਹੈ ਪੁਲਿਸ ਦੀ ਕਿ ਸਿਕਿਉਰਿਟੀ ਨਾ ਲਾਈ, ਇਸ ਕਰਕੇ ਲੜਾਈ ਹੋਈ। ਹੁਣ ਨਲਾਇਕੀ ਇਹ ਹੈ ਕਿ ਬੇਕਸੂਰ ਜਿਹੜੇ ਗਰੀਬ ਗੁਰਬੇ ਲੋਕਾਂ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਜਿਹਦਾ ਐਸਸੀ ਕਮਿਸ਼ਨ ਨੂੰ ਵੀ ਸਖਤ ਨੋਟਿਸ ਲੈ ਕੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਣੀ ਬਣਦੀ ਹੈ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।